ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਆਪਾਂ ਚੱਲੇ ਸੀ ਰਾਸ਼ਨ ਲੈ ਕੇ ਸੁਲਤਾਨਪੁਰ ਲੋਧੀ ਵਾਲੀ ਸਾਈਡ। ਤਾਂ ਰਸਤੇ 'ਚ ਅਸੀਂ ਕੀ ਹੋਇਆ, ਵੀਡੀਓ ਸੁਣਨ ਵਾਲੀ ਹੈ, ਧਿਆਨ ਨਾਲ। ਰੁਕਿਆ ਸ਼ੇਰੇ ਪੰਜਾਬ ਢਾਬਾ, ਇਹ ਕੋਟ ਈਸੇ ਤੋਂ ਗਾਂਹ ਏ, ਲੰਘ ਕੇ ਥੋੜੀ ਬਾਟ ਵੱਡੇ ਰੋਡ ਦੇ ਉੱਪਰ, ਤੇ ਅਸੀਂ ਇੱਥੇ ਚਾਹ ਪੀਣ ਬੈਠੇ ਸੀਗੇ ਤੇ
ਮਾਨਾ ਕੋਈ ਕਹਿੰਦੇ ਨਾ ਸੂਈ ਜੋਗਾ ਤੇ ਕੋਈ ਸਲਾਈ ਜੋਗਾ। ਬੰਦਾ, ਹਰ ਇੱਕ ਬੰਦਾ ਸੇਵਾ 'ਚ ਹਿੱਸਾ ਪਾਉਂਦਾ। ਅੱਜ ਗੱਲ ਵੱਡੀ ਹੋਰ ਤੁਹਾਨੂੰ ਦੱਸਣ ਵਾਲੀ ਗੱਲ ਇਹ ਆ ਵੀ ਸਾਨੂੰ ਕਿੰਨੇ ਦਿਨ ਹੋ ਗਏ ਲਗਾਤਾਰ ਆਪਾਂ ਨੂੰ ਸੇਵਾ ਜਾਂਦਿਆਂ ਨੂੰ, ਨੌਜਵਾਨਾਂ ਨੂੰ, ਵੀ ਜਿਹੜੇ ਵੀ ਢਾਬੇ ਤੇ ਬਹਿ ਕੇ ਅੱਜ ਆਪਾਂ ਇੱਥੇ ਚਾਹ ਪੀਤੀ ਆ, ਸ਼ੇਰੇ ਪੰਜਾਬ ਢਾਬਾ ਬਾਈ ਦਾ। ਵੱਡੀ ਗੱਲ ਆ ਯਾਰ, ਬਾਈ ਕਹਿੰਦਾ ਅਸੀਂ ਪੈਸੇ ਲੈਣੇ ਨਹੀਂ। ਬਾਈ ਅਸੀਂ ਪੈਸੇ ਦੇਣ ਗਏ ਵੀ ਐਂ ਕਰਕੇ ਵੀ ਪੈਸੇ ਲਓ। ਵੱਡੀ ਗੱਲ ਇਹ ਆ, ਹਾਂ, ਬਘੇਲੇ ਵਾਲੇ ਤੋਂ ਥੋੜਾ ਜਿਹਾ ਪਿੱਛੇ ਆ। ਤੇ ਬਾਈ ਕਹਿੰਦਾ ਨਹੀਂ ਯਾਰ, ਇਹ ਕੰਮ ਨਾ ਕਰੋ, ਉਲਟਾ ਮੈਂ ਤਾਂ ਤੁਹਾਨੂੰ ਸੇਵਾ ਹੋਰ ਦੇਣੀ ਸੀਗੀ, ਵੀ ਮੇਰਾ ਵੀ ਸੇਵਾ 'ਚ ਹਿੱਸਾ ਪਵਾਓ। ਬਾਈ ਯਾਰ ਬਹੁਤ ਵੱਡੀ ਗੱਲ ਆ ਵੀ ਲੋਕਾਂ ਨੇ ਢਾਬੇ ਵੀ ਖੋਲਤੇ ਯਾਰ, ਲੋਕਾਂ ਨੇ ਪੰਪ ਵੀ ਖੋਲਤੇ ਯਾਰ, ਸੇਵਾ।
ਇਹ ਢਾਬੇ ਵਾਲੇ ਨੇ ਆਪਾਂ ਨੂੰ ਇਹ ਗੱਲ ਕਹੀ ਆ, ਕਹਿੰਦਾ ਬਾਈ ਇੱਥੋਂ 2 ਕਿਲੋਮੀਟਰ ਤੇ ਲੰਗਰ ਹੈ।
ਹਾਂ।
ਵੀ ਤੁਸੀਂ ਇੱਥੇ ਕਿਹੜੇ ਢਾਬੇ ਤੇ ਪੈਣਾ, ਉੱਥੋਂ ਲੰਗਰ ਛਕ ਲਿਓ। ਢਾਬੇ ਵਾਲੇ ਬਾਈ ਨੇ ਇਹ ਗੱਲ ਜਿਹੜੇ ਢਾਬੇ ਤੇ ਆਪਾਂ ਬੈਠੇ ਆ, ਇਹਨੇ ਇਹ ਗੱਲ ਕਹੀ ਆ ਵੀ ਬਾਈ 2 ਕਿਲੋ ਜੇ ਤੁਹਾਨੂੰ ਭੁੱਖ ਲੱਗੀ ਹੈ ਨਾ, 2 ਕਿਲੋਮੀਟਰ ਤੇ ਲੰਗਰ ਹੈ, ਉੱਥੋਂ ਪ੍ਰਸ਼ਾਦਾ ਛਕ ਲਿਓ।
ਵੱਡੀ ਗੱਲ ਆਪਾਂ ਕਹਿੰਦੇ ਕਹੀ ਆ। ਹਾਂ।
ਤੇ ਵੀ ਇਹਨੇ ਕਿਹੜੇ ਢਾਬੇ ਤੇ ਪੈਸੇ।
ਪਰ ਜੇ ਮੇਰੇ ਤੋਂ ਛਕਣਾ, ਮੈਂ ਪੈਸੇ ਨਹੀਂ ਲੈਣੇ।
ਇਹ ਤਾਂ ਫ੍ਰੀ ਆ।
ਕਹਿੰਦਾ ਮੈਂ ਪੈਸੇ ਨਹੀਂ ਲੈਣੇ, ਜੇ ਤੂੰ ਮੇਰੇ ਤੋਂ ਵੀ ਛਕਣਾ, ਮੈਂ ਪੈਸੇ ਨਹੀਂ ਲੈਣੇ।
ਆਪਾਂ ਚਾਹ ਪੀਤੀ।
ਚਾਹ ਪੀਤੀ ਹੈ ਬਾਈ।
ਆਪਾਂ ਪੈਸੇ ਦੇਣ ਗਏ ਆ, ਕਹਿੰਦਾ ਬਾਈ ਨਾ ਯਾਰ।
ਮੈਂ ਹਾਂ ਨਹੀਂ।
ਮਨ ਤੋਂ ਮੂਹਰੇ ਉਹ ਬੰਦੇ ਨੇ। ਤੇ ਉਹੀ ਆ ਵੀ ਸੇਵਾ ਭਾਵ ਨਾਲ।
ਅੱਜ ਜਿਹੜੀ ਸੇਵਾ ਮੰਨੇ ਆ, ਉਹ ਚੱਲੇ ਆਪਾਂ ਇੱਧਰ ਸੁਲਤਾਨਪੁਰ ਲੋਧੀ ਵਾਲੀ ਸਾਈਡ, ਫਿਰੋਜ਼ਪੁਰ ਵਾਲੀ ਸਾਈਡ ਆਪਣੀ ਸੇਵਾ ਵਾਹਵਾ ਦਿਨਾਂ ਤੋਂ ਜਾ ਰਹੀ ਸੀਗੀ ਤੇ ਫਾਜ਼ਿਲਕਾ ਵਾਲੀ ਸਾਈਡ ਨੂੰ, ਤੇ ਹੁਣ ਆਪਾਂ ਸੇਵਾ ਦਾ ਬਦਲ ਕੇ ਇਸ ਸਾਈਡ ਨੂੰ ਕਰਤੀ ਆ ਵੀ ਆਪਣੀ ਜਿਹੜੀ ਸੇਵਾ ਲੋਕਾਂ ਦੇ ਕਈ ਵਾਰੀ ਸ਼ਰਧਾ ਹੁੰਦੀ ਵੀ ਇੱਧਰ, ਹੁਣ ਅਸੀਂ ਇੱਧਰ ਨੂੰ ਪਹੁੰਚੇ ਆ ਬਾਈ। ਬਹੁਤ ਧੰਨਵਾਦ।